ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਉੱਠ ਖੜੇ, ਉੱਠ ਕੇ ਨਾ ਇੱਧਰ ਪੈਂਚਰ ਲਵਾਉਣ ਲੱਗੇ ਵੇ ਆ ਚੋਬਰ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਪੈਂਚਰ ਲੱਗ ਰਿਹਾ ਮੇਰੇ ਵੀਰੋ।
ਇਹ ਖੋਲ ਦੋ।
ਉਹ ਲੱਗ ਜੂਗਾ ਲਿਫਟ 'ਚ। ਹੁਣ ਗਾਹਾਂ ਜਾ ਕੇ ਨਵਾਂ ਲਵਾ ਦੇਣਾ ਬਾਈ ਕਹਿੰਦਾ, ਫਿਰ ਉੱਥੇ ਨਵਾਂ ਆਲ ਆ ਜਾਊਗਾ, ਫਿਰ ਲਿਫਟ 'ਚ ਉਹ ਚਲੇ ਜਾਊ ਸਟੱਪਣੀ 'ਚ।
ਖੜਗਪੁਰ ਪੁੱਛਿਆ ਸੀ, ਉਹ ਮਾਲਕ ਹੀ ਨਹੀਂ ਸੀ ਦੁਕਾਨ ਵਾਲਾ ਉੱਥੇ। ਉੱਥੇ ਚੜਾ ਗਿਆ ਫਿਰ।
ਹਾਂ, ਹਾਂਜੀ ਮਿੱਤਰੋ, 11 ਵੱਜ ਕੇ 50 ਮਿੰਟ ਹੋ ਗਏ ਤੇ ਚੱਲ ਪਏ ਸੀਗੇ। ਚੱਲਦੇ ਸਾਰ ਆਪਾਂ ਨੂੰ ਆ ਗਿਆ ਰਾਹੁਲ ਦਾ ਫੋਨ, ਹੁਸ਼ਿਆਰਪੁਰੀ ਦਾ। ਪੂਰੇ 42 ਮਿੰਟ ਗੱਲ ਹੋਣ ਤੋਂ ਬਾਅਦ ਉਹਨੂੰ ਐਂ ਕਹਿ ਕੇ ਫੋਨ ਕੱਟਿਆ, ਮੈਂ ਕਿਹਾ ਬਣਾ ਲਈਏ, ਮੈਂ ਕਿਹਾ ਵਲੌਗ ਵਲਾਗ ਹੁਣ, ਮੈਂ ਕਿਹਾ ਬੜੀ ਦੇਰ ਹੋ ਗਈ। ਇੱਧਰ ਜੰਗਲ ਦੇਖੋ, ਜੰਗਲ। ਹਾਂਜੀ ਵੀਰੇ, ਟਾਈਮ ਹੋ ਗਿਆ 4 ਵੱਜ ਕੇ 16 ਮਿੰਟ ਤੇ ਕਿਉਂਝਰ ਰਹਿ ਗਿਆ 10 ਕਿਲੋਮੀਟਰ। ਤੇ ਅੱਜ ਉਹ ਜਗ੍ਹਾ ਦਿਖਾਉਂਦੇ ਆ ਤੁਹਾਨੂੰ ਤੇ ਵੀ ਕਿੱਥੇ ਭੂਤ ਮਿਲਿਆ ਜੀ ਸਾਨੂੰ। ਦਿਨੇ ਦਿਖਾ ਦੇਵਾਂਗੇ ਤੇ ਨਾਲੇ ਦੱਸਾਂਗੇ ਉਹ ਵੀ ਉਹ ਕਿੱਥੇ ਹੈ, ਮਤਲਬ ਕੀ ਚੀਜ਼ ਆ ਉਹ, ਹਨਾ, ਸਾਰੀ ਡਿਟੇਲ 'ਚ ਗੱਲਬਾਤ ਕਰਾਂਗੇ। ਠੀਕ ਆ, ਤੇ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਫੁੱਲ, ਤੇ ਵੀਡੀਓ 'ਚ ਬਣੇ ਰਹੋ। ਲਓ ਵੀ ਮਿੱਤਰੋ, ਤੇ ਉਹ ਉੱਥੇ ਹੀ ਜਾਣਾ ਆਪਾਂ ਨੇ, ਉਹ ਉੱਥੇ ਕਿਉਂਝਰ ਪਹੁੰਚ ਗਏ ਤੇ ਉਹ ਜਗ੍ਹਾ ਵੀ ਆਊਗੀ, ਦਿਖਾਉਂਦੇ ਆ ਤੁਹਾਨੂੰ। ਇੱਥੋਂ ਮੁੜ ਜਾਣਾ ਆਪਾਂ ਨੇ ਡਰਾਈਵਰ ਸਾਈਡ। ਲਓ ਵੀ ਮਿੱਤਰੋ, ਆ ਗਏ ਪੰਪ ਤੇ ਹੁਣ ਉਹ ਜਗ੍ਹਾ ਆਣੇ ਵਾਲੀ ਆ, ਉਹ ਚੜ੍ਹਾਈ ਆ ਉੱਥੇ ਅੱਗੇ ਪੰਪ ਪਾਰ ਕਰਕੇ ਤੇ ਫਿਰ ਦਿਖਾਵਾਂਗੇ ਤੁਹਾਨੂੰ ਕਿੱਥੇ ਸੀਗਾ। ਆਹ ਭਾਰਤ ਪੈਟਰੋਲੀਅਮ ਦਾ ਪੰਪ ਆ ਗਿਆ ਇੱਧਰ।
ਇਹ ਆ ਉਰੇ ਦੀ ਗੱਲ ਆ। ਆ ਉਰੇ ਦੇ ਆ ਚੜ੍ਹਾਈ ਜੀ ਆ ਜਾਂਦੀ ਆ ਨਾ, ਇਹ ਆ ਉਰੇ ਆ ਟੱਕਰ ਜੀ ਦੇ ਖੜਿਆ ਤਾ ਇੱਥੇ ਉਹ। ਹਾਂ, ਉਹ ਬੋਰਡ ਪਤਾ ਉਹ ਬਈ ਹੈਂ ਇੱਥੇ। ਹੁਣ ਮੈਂ ਦੱਸਦਾ ਬਈ ਉਹ ਹੈ ਕਿਆ ਤਾ। ਉਹ ਸੀਗੇ ਬਈ ਬੰਦਾ, ਗੁਰਿੰਦਰ ਬਾਈ ਨੇ ਪੁੱਛਿਆ, ਜਿਹੜੇ ਇੱਧਰ ਲੋਕਲ ਚੱਲਦੇ ਆ ਹਨਾ ਬੰਦੇ, ਉਹਨਾਂ ਤੋਂ ਪੁੱਛਿਆ, ਉਹ ਆ ਬਾਈ ਲੁੱਟਣੇ ਵਾਲੇ। ਠੀਕ ਆ, ਜੇ ਮੰਨ ਲਾ ਤੁਸੀਂ ਡਰ ਕੇ ਪੈਰ ਚੱਕ ਲਿਆ ਹਨਾ, ਹੌਲੀ ਹੋ ਗਏ, ਇੰਨੇ 'ਚ ਕੰਮ ਕਰ ਦੇਣਾ ਉਹਨਾਂ ਨੇ ਤੁਹਾਡਾ। ਇਹੋ ਜਿਹੇ ਬੰਦੇ ਆ ਬਾਈ ਉਹ, ਠੀਕ ਆ। ਉਹ ਭੂਤ ਨਹੀਂ ਹੈਗੇ, ਉਹਨਾਂ ਨੇ ਮਾਸਕ ਪਾਇਆ ਵਾ ਹੁੰਦਾ। ਮਾਸਕ ਪਾਣੇ ਕਰਕੇ ਉਹ ਦਿਖਦਾ ਨਹੀਂ ਇਹਨਾਂ ਦਾ ਮੂੰਹ, ਸ਼ਕਲ ਸ਼ੁਕਲ। ਉਹ ਮਾਸਕ ਏ ਸਾਲਿਆਂ ਨੇ ਇਹੋ ਜਿਹਾ ਪਾਇਆ ਵਾ ਹੁੰਦਾ ਵੀ ਬੰਦਾ ਦੇਖ ਕੇ ਡਰ ਜਾਵੇ। ਤੇ ਇਸ ਕਰਕੇ ਆਪਾਂ ਤੁਹਾਨੂੰ ਸੱਚਾਈ ਦੱਸਣੀ ਸੀਗੀ। ਸੱਚਾਈ ਇਹੀ ਆ ਵੀ ਰਾਤ ਨੂੰ ਇਹ ਵਾਲੇ ਉਹਦੇ ਪਰ 12 ਵਜੇ ਤੋਂ ਬਾਅਦ ਤਾਂ ਚੱਲੋ ਨਾ ਘਾਟ 'ਚ, ਕਿਉਂਕਿ ਮਾਲ ਕਈ ਵਾਰ ਬੰਦੇ ਕੋਲ ਮਹਿੰਗਾ ਹੁੰਦਾ ਹਨਾ, ਫਿਰ ਬਾਅਦ 'ਚ ਪਛਤਾਏ ਤੇ ਕੁਛ ਨਹੀਂ ਬਣਦਾ, ਕਿ ਨਹੀਂ? ਤੇ ਹੁਣ ਨਿਚੋੜ ਇਹੀ ਨਿਕਲਦਾ ਵੀ ਉਹ ਕੁਝ ਨਹੀਂ ਸੀਗਾ, ਉਹ ਬੰਦੇ ਨੇ ਮਾਸਕ ਪਾਇਆ ਹੋਇਆ ਸੀਗਾ ਵੀ ਉਹ ਗੱਡੀਆਂ ਲੁੱਟਣੇ ਵਾਲੇ ਆ, ਛੇ ਸੱਤ ਬੰਦੇ ਹੋਰ ਆ ਉਹਨਾਂ ਦੇ ਨਾਲ। ਠੀਕ ਆ, ਵੀ ਉਹ ਜਿਹੜਾ ਬੰਦਾ ਉੱਥੇ ਡਰ ਗਿਆ, ਸਮਝ ਲਓ ਮਰ ਗਿਆ, ਡਰ ਗਿਆ ਸੋ ਮਰ ਗਿਆ। ਉਹ ਕੰਮ ਆ ਉੱਥੇ, ਵੀ ਡਰੇ ਨਾ, ਪੈਰ ਨਾ ਚੱਕੇ, ਕੁਛ ਨਾ ਕਰੇ। ਜਿਹੜਾ ਆਵੇ ਚੜ੍ਹਾ ਦੇਵੇ ਫਿਰ ਤਾਂ ਉੱਪਰ ਨੂੰ ਰਾਤ ਨੂੰ, ਜਿਹੜਾ ਦੇਖਦਾ ਹੈ ਕਿ ਨਹੀਂ, ਜਿਹੜਾ ਆਵੇ ਨਾ ਮੂਹਰੇ ਮੂਹਰੇ ਜੇ ਨੂੰ, ਫਿਰ ਤਾਂ ਅੱਖਾਂ ਮੀਚ ਕੇ ਚੱਲਣ ਦੋ ਲੈ ਕੇ ਬਾਬੇ ਦਾ ਨਾਂ। ਇਹ ਸਾਂਭ ਲੈਂਦਾ, ਇਹਦੇ 'ਚ ਬਹੁਤ ਤਾਕਤ ਆ, ਜਦ ਤੁਸੀਂ ਸਹੀ ਆ ਤਦ। ਗਲਤੀ 'ਚ ਨਹੀਂ, ਤੁਸੀਂ ਸਹੀ ਹੋਣੇ ਚਾਹੀਦੇ, ਪਿੱਠ ਨਹੀਂ ਲੱਗਣ ਦਊਗਾ।
ਚੱਕ ਪੈਂਤੀ। ਆਹੋ ਜੀ ਆਹੋ। ਆ ਮੁੰਡਿਆ ਕੋ ਮਾਰੇ ਤੇਰੀ ਸੋਹਣੀ ਸਮਾਈਲੀ। ਆ ਲੀਲਾ ਗੁੱਸਾ ਕਰ ਗਿਆ ਬਈ। ਹੈਂ? ਲਾਉਣੀ ਆ ਰੇਸ ਬੰਟੀ ਨਾਲ। ਹਾਂ, ਜਾਂਦਾ ਸੀਟੀਆਂ ਮਾਰਦਾ। ਆਈ ਸੇ। ਚੱਲ ਲੀਲੇ, ਆ ਗਿਆ। ਚੱਲ ਲੀਲੇ। ਹਾਂ। ਆਦੀਆਂ ਛਾਲਾਂ ਏਦਾਂ ਏਦਾਂ ਕਰਦੀ ਐ, ਏਦਾਂ ਏਦਾਂ ਕਰਦੀ ਐ, ਏਦਾਂ ਏਦਾਂ। ਲੈ ਲੀਲਾ ਦਿਖਾਈਏ ਤੁਹਾਨੂੰ, ਲੀਲਾ ਬੈਠਿਆ ਹੋਣਾ ਇੱਧਰ। ਆ ਇੱਕ ਲਾਲ ਲੀਲਾ ਡਾਕਟਰ ਬਣ ਜਾਂਦਾ ਥੋੜੀ ਦੇਰ ਬਾਅਦ। ਆ ਦੇਖ ਲਓ।
ਸਾਲਾ ਆਪਣੇ ਆਪ ਪਤਾ ਕਿਆ ਹੁੰਦਾ?
ਫੋਨ
ਡੈਡ ਹੋ ਜਾਂਦਾ ਸਾਲਾ।
ਫੋਨ ਡੈਡ ਡੈਡ ਹੋ ਜਾਂਦਾ, ਉਹਦੇ ਇੰਜਰ ਪੰਜਰ ਖੋਲ ਦਿੰਦਾ ਸਾਰੇ ਜਿੰਨੇ ਵੀ ਹੈ। ਲੀਲਾ ਬੈਠਾ। ਲੀਲਾ ਜੀ, ਕੀ ਹਾਲ ਹੈ? ਚੱਕ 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 ਪੈਂਤੀ। ਕਹਿੰਦਾ ਗੱਡੀ ਨਿਕਲ ਰਹੀ ਹੈ, ਗੱਡੀ ਦਾ ਉਹ ਤੀ। ਆਹ ਹੁੰਦੀ ਹੈ ਡਰਾਈਵਰ ਦੀ ਅੱਖ, ਦੇਖ ਲਓ, ਦੋ ਕੋਹ ਤੇ ਪੁਰਜਾ ਪਛਾਣ ਲਈਦਾ। ਇੱਧਰ ਡਾਕਟਰ, ਉਹ ਡਾਕਟਰ, ਤੂੰ ਹੀ ਨਾ ਭੈਣ ਦਾ ਆਪਰੇਸ਼ਨ ਕਰਦੀ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਸੋਣੇ ਦਾ ਤੇ ਮੈਂ ਅਰ ਗੁਰਿੰਦਰ ਬਾਈ ਸੋਵਾਂਗੇ ਹੁਣ, ਤੇ ਮਿੰਟੂ ਔਰ ਟੋਨੀ ਗੱਡੀ ਚਲਾਉਣਗੇ। ਅਸੀਂ ਰਾਜਸਥਾਨੀ ਦੇ ਹੋਟਲ ਤੇ ਪਹੁੰਚ ਗਏ ਤੇ ਉਧਰ ਕੈਮਰਾ ਮੈਂ ਘੁਮਾ ਨਹੀਂ ਸਕਦਾ ਹਲੇ, ਕੋਈ ਜ਼ਰੂਰੀ ਗੱਲਬਾਤ ਚੱਲ ਰਹੀ ਹੈ ਉੱਧਰ।
ਉਹ ਮੇਰੀ ਵੀਡੀਓ ਨਹੀਂ ਡਾਊਨਲੋਡ ਹੁੰਦੀ ਹੈਗੀ।
ਕਿਹੜੀ?
ਮੈਂ ਬਣਾਈ ਤੀ ਉੱਥੇ ਭੈਣ ਚੋਦ।
ਚਲੋ ਜੀ, ਇੱਕ ਮੈਂ ਬਣਾਈ ਹੁਣ ਦੇਖੀ ਹੈਂ?
ਕਿੱਥੇ ਹੋਊਗੀ? ਉਰੇ ਹੋਊਗੀ ਰੀਲ 'ਚ।
ਤੇਰੀ ਰੀਲ 'ਚ ਆਊਗੀ ਜੇ ਰੀਲ 'ਚ ਪਾਈ ਹੈ।
7 ਮਿੰਟ ਦੀ।
ਹਾਂ, 7 ਮਿੰਟ, 20 ਮਿੰਟ ਦੀ ਪੈ ਜਾਂਦੀ ਹੁਣ ਤਾਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 2 ਵੱਜ ਗਏ ਤੇ ਅੱਜ ਵਲੋਗ ਲੇਟ ਸ਼ੁਰੂ ਕਰਦੇ ਪਏ ਆ, ਕਿਉਂਕਿ ਉੱਠੇ ਲੇਟ ਆਪਾਂ ਹਨਾ। ਇਸ ਟਾਈਮ ਹੈਗੇ ਅਸੀਂ ਨਾਗਪੁਰ, ਨਾਗਪੁਰ ਪਾਰ ਕਰਕੇ ਸਮਰਿੱਧੀ ਐਕਸਪ੍ਰੈਸ ਪਰ ਚੜ੍ਹਨੇ ਵਾਲੇ ਆ। ਤੇ ਗੁਰਿੰਦਰ ਬਾਈ ਵਾਲੀ ਗੱਡੀ ਆ ਰਹੀ ਹੈ। ਉਹ ਪਿੱਛੇ ਪਿੱਛੇ ਮਿੰਟੂ ਵੀ ਉੱਠ ਖੜਿਆ। ਤੇ ਇੱਧਰ ਵਾਲੇ ਸੁੱਤਾ ਹੀ ਪਿਆ ਮਹਾਰਾਜ। ਤੇ ਹੁਣ ਰੋਟੀ ਰੂਟੀ ਖਾ ਕੇ ਕਬੂਤਰਾਂ ਵਾਲੇ ਹੋਟਲ ਤੋਂ ਇਹ ਚੱਲੇ ਸੀਗੇ ਤੇ ਪਾਰਟੀ ਵਾਲਿਆਂ ਦੇ ਆ ਰਹੇ ਆ ਫੋਨ ਵੀ ਭਾਈ ਆ ਜਾਓ। ਉਹਨਾਂ ਨੂੰ ਪਤਾ ਨਹੀਂ ਕਿਹਨੇ ਕਹਿਤਾ ਵੀ ਹਾਂ ਅੱਜ 2 ਵਜੇ ਪਹੁੰਚ ਜੂਗੇ। ਅਸੀਂ ਫਿਰਦੇ ਤਾਂ ਕਿੱਥੇ ਆ, 2 ਵਜੇ ਅੱਜ ਕਿਵੇਂ ਪਹੁੰਚ ਜੂਗੇ। ਤੇ ਦੂਜੀ ਗੱਲ ਇਹ, ਕੱਲ ਮਤਲਬ ਅੱਜ ਗਾਵਲਾ ਦਿਨ ਸੀਗਾ, ਆਪਣੇ ਸੀਗਾ ਮਾਸੀ ਦੇ ਮੁੰਡੇ ਦਾ ਵਿਆਹ, ਆਪਣੇ ਤੋਂ ਜਾਇਆ ਨਹੀਂ ਗਿਆ। ਤੇ ਉਹਨਾਂ ਨੂੰ ਭਾਈ ਬਹੁਤ ਬਹੁਤ ਵਧਾਈਆਂ। ਤੇ ਬਾਪੂ ਨੇ ਮੈਨੂੰ ਵੀਡੀਓ ਬਣਾ ਕੇ ਭੇਜੀਆਂ, ਉਹ ਮੈਂ ਇੱਥੇ ਲਾ ਦੂੰਗਾ। ਨਾਨਕਾ ਮੇਲ ਪੂਰਾ ਉਹ ਕਰਦਾ ਹੋਇਆ ਗਿਆ, ਦਹਿਸ਼ਤ ਬੰਦਾ ਹੋਇਆ ਪੁਰਾਣੇ ਰਿਵਾਜ ਵਾਂਗ ਜੀਪ 'ਚ। ਤੇ ਉਹ ਦੇਖ ਲਿਓ ਤੁਸੀਂ ਵੀਡੀਓ ਹਨਾ। ਤੇ ਬਾਕੀ ਬਹੁਤ ਬਹੁਤ ਵਧਾਈਆਂ ਭਾਈ ਪਰਮ ਨੂੰ, ਮਾਲਕ ਤਰੱਕੀਆਂ ਬਖਸ਼ੇ, ਜੋੜੀ ਨੂੰ ਭਾਗ ਲਾਵੇ, ਭਾਗ ਲੱਗੇ ਰਹਿਣ।
ਸਾਈਡ ਹੋਈ, ਸਾਈਡ ਪਿੱਛੇ ਨੂੰ।
ਲਓ ਬਈ ਮਿੱਤਰੋ, ਟੋਲ ਲਿਆ ਕਟਾ ਆਪਾਂ ਨੇ ਐਕਸਪ੍ਰੈਸ ਵਾਲਾ। ਤੇ ਹੁਣ ਇੱਕ ਵਾਰੀ ਤੇਲ ਤੂਲ ਅੱਗੇ ਪਵਾਈਏ, ਤੇਲ ਉਰੇ ਪਵਾਈਏ ਕਿ ਅੱਗੇ ਪਵਾਈਏ? ਅੱਗੇ ਹੀ ਪਵਾ ਲਵਾਂਗੇ।
9:35, ਨਜ਼ਾਰੇ ਦੇਖੋ ਨਜ਼ਾਰੇ। ਆ ਉੱਥੇ ਜਾਣਾ ਆਪਾਂ ਨੇ। ਇਹਦਾ ਕਰੂਜ਼ ਕੰਟਰੋਲ ਲਾ ਕੇ ਬਹਿ ਜਾ, ਰਮਲੇ ਦੇ ਚੱਲਦੇ ਹੁਣ ਗਾਣੇ। ਚੱਲ ਸਾਧ ਦੇ ਡੇਰੇ ਚੌਂਕੀ ਭਰ ਕੇ ਆਣੀ ਆ। ਹੈਂ। ਤੜਕੇ ਪੀਓਗੇ ਪੀਂਦਾ ਪੂਰੇ ਪਾਈਆ ਡੋਡੇ ਨੀ। ਹਾਂ, 120 ਲਿਖਿਆ ਵਾ, ਕਹਿੰਦਾ 120 ਪਰ ਜਾਓ। ਵੀਰ ਜੀ, ਸਾਡੀ ਤਾਂ 110 ਤੇ ਹੀ ਜਾਂਦੀ ਹੈ, 120 ਤੇ ਨਹੀਂ ਜਾਂਦੀ। ਜਿੱਦਣ ਅੰਗੂਰ ਭਰ ਲਏ ਉਦਣ 120 ਤੇ ਵੀ ਕਰ ਲਾਂਗੇ। ਭਰਨੇ ਹੈਗੇ ਆ ਇੱਕ ਵਾਰੀ ਅੰਗੂਰ ਲਾਜ਼ਮੀ ਭਰਾਂਗੇ। ਲਓ ਵੀ ਮਿੱਤਰੋ, ਜਾਲਣੇ ਦੇ 146 ਕਿਲੋਮੀਟਰ ਪਹਿਲਾਂ ਮਾਲਵਾ ਪੰਜਾਬੀ ਢਾਬਾ, ਤੇ ਇੱਥੇ ਲਾ ਲੀਆਂ ਗੱਡੀਆਂ। ਇੱਥੋਂ ਸਵੇਰੇ ਜਾਵਾਂਗੇ ਆਪਾਂ 5 ਵਜੇ। ਦੇਖ ਬਾਈ ਨੂੰ ਇੱਥੇ। ਬਾਈ, ਕਿੰਨੇ ਵਜੇ ਜਾਣਾ ਸਵੇਰੇ? ਹਾਏ ਹਾਏ, ਸਟੈਂਡਲ। ਹਾਂ ਹਾਂ, ਜਾਣਾ ਤਾਂ ਜਾਣਾ। ਜਿਹੜੇ ਬੰਦੇ ਦੀ ਰਾਤ ਦੀ ਡਿਊਟੀ ਹੁੰਦੀ ਹੈ, ਉੱਠ ਕੇ ਆਉਣਾ ਤੁਰ ਪਵੇ ਕਿ ਨਹੀਂ? ਹਾਂ।